ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਜੱਗੇ ਭਾਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ 1 ਕਿਲੋਮੀਟਰ ਪਿੰਡ ਆਪਣਾ। ਫੋਨ ਨੰਬਰ 8264442131 ਜੀ।
ਠੀਕ ਆ ਜੀ।
ਹਾਂਜੀ ਭਾਜੀ।
ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਪਹਿਲਾ ਸੂਆ ਝੋਟੀ ਭਾਜੀ ਸੂਈ ਆ, ਸੀਲ ਵੇਖੋ ਇਦਾਂ ਹੀ।
ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ।
ਬਾਈ ਕਿੰਨਾ ਇਸ ਟਾਈਮ ਦੁੱਧ ਦੇਖੋ?
ਦੁੱਧ ਭਾਜੀ ਇਹਦੇ ਕੋਲ ਪੱਕਾ 7 ਕਿਲੋ ਜੇ, ਕੱਟਾ ਮਗਰ ਜੇ, ਸੂਈ ਨੂੰ 20-22 ਦਿਨ ਹੋ ਗਏ ਜੀ।
ਅੱਛਾ ਜੀ।
ਹਾਂਜੀ ਭਾਜੀ।
ਠੀਕ ਆ। ਲਓ ਜੀ, ਮੇਲ ਕਾਫ ਜਿਹੜੇ ਸੂਈ ਨੂੰ ਕੋਈ 20-22 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਵਾ। ਬਈ ਕਿੰਨਾ ਕੁ ਭਰੂਗੀ ਦੁੱਧ, ਵਧੂਗੀ?
ਦੁੱਧੋਂ ਭਾਈ 9-10 ਕਿਲੋ ਕਦੋਂ ਵੀ ਪਰਾਲੀ ਪਰੂਲੀ ਖਾਂਦੀ ਆਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਈ ਤੇ ਦੁੱਧ ਚਲੋ ਵਧੂਗੀ ਦੁੱਧੋਂ। ਬਾਕੀ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ। ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਵੇਖੋ ਭਾਈ ਝੋਟੀ ਸਾਰੀ ਸਾਫ ਆ, ਕੱਦ ਵਜਨ ਵਾਲੀ ਝੋਟੀ ਆ।
ਠੀਕ ਹੈ ਜੀ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ। ਤੇ ਭਾਜੀ ਇਹਦਾ ਮੁੱਲ ਫਿਰ?
ਮੁੱਲ ਭਾਈ ਇਹਦਾ 70 ਕਰਦੇ ਜੇ, ਦੋ ਛੱਡ ਦਈਏ, ਤਿੰਨ ਛੱਡੀ ਆਣਾ 67 ਦੀ।
ਅੱਛਾ ਜੀ। ਹਾਂ ਨਹੀਂ ਕਰੀਏ। ਠੀਕ ਆ। ਲਓ ਜੀ, 67,000 ਦੀ। ਬਾਈ ਦੂਜੇ ਨੰਬਰ ਤੇ।
ਇਹ ਵੀ ਭਾਈ ਗੱਬਣ ਝੋਟੀ ਆ ਗਈ ਹੈ, ਦੂਜਾ ਸੂਆ।
ਅੱਛਾ ਜੀ।
ਹਾਂਜੀ। ਤਿਆਰ ਹੀ, ਦਿਨ ਖੜਦੀ 5-7 ਲੈ ਜੂ ਅਜੇ।
ਲਓ ਜੀ, ਦੂਜਾ ਸੂਆ, ਗੱਭਣ ਤਿਆਰ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਲੈ ਜੂਗੀ ਕਰਮ ਵਾਲੀ। ਬਈ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਭਾਈ ਪਹਿਲਾਂ ਨੇ 10 ਕਿਲੋ ਭਰਿਆ ਜੇ।
ਅੱਛਾ ਜੀ।
ਹਾਂਜੀ।
ਲਓ ਜੀ, 10 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਸੂਣ ਤੱਕ ਹਵਾਨਾ ਜਿਹੜਾ ਬਹੁਤ ਹੀ ਚੰਗਾ ਬਣਾ ਜਾਣਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ।
ਲਓ ਜੀ, ਆ ਚੈੱਕ ਕਰ ਸਕਦੇ ਜੀ ਤੁਸੀਂ, ਡਰਦੀ ਆ ਥੋੜਾ ਜਿਹਾ।
ਡਰਦੀ ਬੜਾ ਭਾਈ ਇਹ ਝੋਟੀ।
ਚਲੋ ਕੋਈ ਗੱਲ ਨਹੀਂ। ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਭਾਈ ਇਹਦਾ 90,000 ਜੀ, 88,000 ਦੀ ਦੇ ਦਾਂਗੇ, ਪੂਰੇ 85 ਦੀ ਜਾਨ ਦੋ।
ਅੱਛਾ ਜੀ। ਕਰਦੀਆਂ ਆਣਾ ਹੀ। ਠੀਕ ਆ। ਲਓ ਜੀ, 85,000 ਦੀ ਗੱਭਣ ਤਿਆਰ। ਤੇ ਬਾਈ ਤੀਜੇ ਨੰਬਰ ਤੇ।
ਇਹ ਵੀ ਭਾਈ ਗੱਬਣ ਝੋਟੀ, ਦੂਜਾ ਸੂਆ, ਦਿਨ 10-12 ਲੈਂਦੀ ਅਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਸਰਾ ਸੂਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ।
ਛੋਟੇ ਸਿੰਗ ਦੀ ਝੋਟੀ ਭਾਈ ਵੇਖੋ।
ਤੇ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਇਹ ਬਾਈ ਕਿੰਨੇ ਕੁ ਦੁੱਧ ਭਰਿਆ ਇਹਨੇ?
ਦੁੱਧ ਭਾਈ ਇਹਨੇ 11-12 ਕਿਲੋ ਭਰਿਆ ਪਹਿਲਣ ਨੇ,
ਠੀਕ ਆ। ਲਓ ਜੀ, 11 ਤੋਂ 12 ਲੀਟਰ ਜਿਹੜਾ ਇਹਨੇ ਵੀ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਦੂਜਾ ਸੂਆ। ਤੇ ਇਹ ਕਿੰਨਾ ਕੁ ਲੈ ਜੂਗਾ ਇਹ ਟਾਈਮ?
ਦਿਨ 10-12 ਭਾਜੀ ਲੈ ਜੂ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਦਿਨ 10 ਤੋਂ 12 ਇਹ ਵੀ ਲੈ ਜੂਗੀ ਕਰਮ ਵਾਲੀ।
ਤੇ ਇਹ ਵੀ ਦੁੱਧ ਚਲੋ ਚੰਗਾ ਕੱਢੀ ਜਾਊਗੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ। ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਵਾ। ਤੇ ਇਹਦਾ ਭਾਜੀ ਫਿਰ?
ਹਾਂਜੀ, ਇਹਦਾ ਮੁੱਲ ਭਾਈ ਫੋਨ ਤੇ ਹੋਊਗਾ ਜਾਇਜ਼ ਬਿਲਕੁਲ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਆ ਥਣ ਲੇਵਾ ਵਿਖਾ ਦਈਏ।
ਲਓ ਜੀ, ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੀ, ਕਾਫੀ ਸਫਾਈਆਂ ਦੇ ਵਿੱਚ ਯਾਰ, ਐਨ ਕੱਲਾ ਕੱਲਾ ਥਣ ਲੱਗਾ ਵਾ।
ਸਲੱਗ ਬੜੀ ਐ ਵੀ ਝੋਟੀ ਭਾਜੀ।
ਅੱਛਾ ਜੀ, ਤੇ ਇਹਦਾ ਜਿਹੜਾ ਰੇਟ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹਾਂਜੀ,
ਤੇ ਬਾਈ ਵੈੜ ਕਿਵੇਂ ਆ?
ਵੈੜ ਨੂੰ ਭਾਈ ਟੀਕਾ ਭਰਿਆ, 35-36 ਦਿਨ ਹੋ ਗਏ ਜੀ।
ਅੱਛਾ ਜੀ,
ਪਹਿਲਾਂ ਕਿਹਾ ਫੇਸ ਕੁਆਲਿਟੀ ਵਿਖਾ ਲਓ, ਬਰੀਡ ਵੇਖੋ ਵੈੜ।
ਠੀਕ ਆ, ਠੀਕ ਆ। ਲਓ ਜੀ, ਬਰੀਡ ਦੇ ਵਿੱਚ ਆ ਗਈ ਐਨ ਪਿਓਰ HF।
ਯਾਰ ਮੈਂ ਯਾਰ ਆਖਿਆ ਤੂੰ 1200 ਕਹਿਤਾ, ਮੈਂ ਤੈਨੂੰ ਤੇਰੀ ਗੱਲ।
ਤੇ ਕਿੰਨੇ 40 45 ਦਿਨ?
ਹਾਂਜੀ ਭਾਜੀ, ਇੰਨੇ ਕੁ ਹੋ ਗਏ ਜੇ, 35-36 ਦਿਨ ਹੋ ਗਏ ਜੀ।
ਠੀਕ ਆ। ਲਓ ਜੀ, 35 ਤੋਂ 36 ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ। ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਵਾ, ਚਲੋ ਨਿਕਲਦਾ ਵੇ ਤੇ ਕਿਸਮਤ ਹੈ ਕਿਸੇ ਭਰਾ ਦੀ, ਬਾਕੀ ਬਹੁਤ ਹੀ ਚੰਗੀ ਬਰੀਡ ਦੇ ਵਿੱਚ ਆ। ਆਹ ਤੁਸੀਂ ਵੇਖ ਸਕਦੇ ਝੋਲੀ ਝਾਲੀ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਲੱਗਾ ਵਾ। ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਭਾਈ 10,000 ਦੀ 8 ਦੀ ਦੇ ਦਾਂਗੇ।
ਅੱਛਾ ਜੀ, ਹੋਰ ਕਰ ਦਈਏ।
ਹਾਂ ਨਾ 7 ਦੀ, 500 ਛੋੜ 6500 ਦੀ,
ਠੀਕ ਆ। ਲਓ ਜੀ, 6500 ਦੇ ਵਿੱਚ ਵੈੜ ਤੁਹਾਨੂੰ ਮਿਲ ਜਾਣੀ ਭਲੀ ਪਲਾਈ, ਤੇ ਚਲੋ ਨਿਕਲ ਆਵੇ ਤਾਂ ਅੱਗੇ ਕਿਸਮਤ ਆ। ਇਹ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
70-80 ਹਜ਼ਾਰ ਦੀ ਵੈੜ ਬਣਨੀ ਭਾਜੀ।
ਤੇ ਹੈ ਬਰੀਡ ਦੇ ਵਿੱਚ ਆ। ਤੇ ਬਾਕੀ ਧੰਨਵਾਦ ਹੈ ਸਾਰੇ ਭਰਾਵਾਂ ਦਾ ਢਿੱਲੋਂ ਡੇਅਰੀ ਫਾਰਮ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।